ਪਿੰਡ ਦਿਹਾਣਾ ਵਿਖੇ ਸਤਿਗੁਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਅਤੇ ਗਦਰੀ ਬਾਬੇ ਸਪੋਰਟਸ ਕਲੱਬ ਦਿਹਾਣਾ, ਗ੍ਰਾਮ ਪੰਚਾਇਤ, NRI ਵੀਰਾਂ ਅਤੇ ਇਲਾਕੇ ਦੇ ਸਹਿਯੋਗ ਨਾਲ ਸੈਵਨ ਸਾਈਡ ਸਾਲਾਨਾ ਪੰਜਵਾਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਸਤਵੀਰ ਸਿੰਘ ਦਿਹਾਣਾ, ਤਰਲੋਚਨ ਸਿੰਘ, ਨਵਜੋਤ ਸਿੰਘ, ਸੰਦੀਪ ਸਿੰਘ, ਪਰਮਦੀਪ ਸਿੰਘ ਪੰਚ, ਸੰਨੀ ਸੈਣੀ ਨੇ ਸਾਂਝੇ ਤੌਰ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਸੈਵਨ ਸਾਈਡ ਫੁੱਟਬਾਲ ਟੂਰਨਾਮੈਂਟ ਵਿੱਚ ਓਪਨ ਵਰਗ ਦੀਆਂ 32 ਟੀਮਾਂ ਅਤੇ 50 ਕਿਲੋਗ੍ਰਾਮ ਦੀਆਂ 16 ਟੀਮਾਂ ਲਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਫਾਈਨਲ ਮੈਚ ਭਾਮ ਅਤੇ ਪਬਿਆਣਾ ਵਿਚਕਾਰ ਕਰਵਾਇਆ ਗਿਆ, ਜਿਸ ਵਿੱਚ ਪਿੰਡ ਭਾਮ ਦੀ ਟੀਮ ਜੇਤੂ ਰਹੀ। ਇਸੇ ਤਰ੍ਹਾਂ 50 ਕਿਲੋਗ੍ਰਾਮ ਭਾਰ ਵਰਗ ਦਾ ਹਰਮੋਇਆ ਅਤੇ ਬਗਾਣਾ ਵਿਚਕਾਰ ਕਰਵਾਇਆ ਗਿਆ, ਜਿਸ ਵਿੱਚ ਪਿੰਡ ਬਗਾਣਾ ਦੀ ਟੀਮ ਜੇਤੂ ਰਹੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਫਾਈਨਲ ਵਾਲੇ ਦਿਨ ਮੁੱਖ ਮਹਿਮਾਨ ਡਾਕਟਰ ਇਸਾਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ, ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਦਿਲ ਖਿੱਚਵੇਂ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ, ਸਾਲਾਨਾ ਪੰਜਵੇਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਵਿੱਚ ਰੱਸਾਕੱਸੀ, ਕੁਰਸੀ ਦੌੜ ਅਤੇ ਪੇਂਡੂ ਖੇਡਾਂ ਕਰਵਾਈਆਂ ਗਈਆਂ। ਇਸ ਮੌਕੇ ਸਤਵੀਰ ਸਿੰਘ ਦਿਹਾਣਾ, ਅਵਤਾਰ ਸਿੰਘ ਦਿਹਾਣਾ ਇੰਟਰਨੈਸ਼ਨਲ ਐਥਲੀਟ, ਠੇਕੇਦਾਰ ਮੋਹਨਪਾਲ ਸਿੰਘ ਰਿੱਕੀ ਬੱਡੋਨ, ਬਲਾਕ ਪ੍ਰਧਾਨ ਚੱਬੇਵਾਲ, ਸਰਪੰਚ ਖੇਮ ਸਿੰਘ ਡਾਂਡੀਆਨ, ਗੁਰਵਿੰਦਰ ਸਿੰਘ ਬਾਵਾ, ਸੁਰਿੰਦਰ ਮੋਹਨ ਪੰਚ, ਇਕਬਾਲ ਸਿੰਘ ਪੰਚ, ਨਰਿੰਦਰ ਸਿੰਘ ਪੰਚ, ਹਰਜੀਤ ਸਿੰਘ, ਜਥੇਦਾਰ ਪਰਮਜੀਤ ਸਿੰਘ, ਸਤਪਾਲ, ਵਿਜੈ ਕੁਮਾਰ, ਕਰਨੈਲ ਸਿੰਘ, ਸੰਦੀਪ ਸਿੰਘ ਫੌਜੀ, ਸਰਪੰਚ ਪਰਵਿੰਦਰ ਸਿੰਘ ਜਸਵਾਲ ਭਾਮ, ਜਥੇਦਾਰ ਹਰੀ ਸਿੰਘ ਜਸਵਾਲ ਭਾਮ, ਮਾਸਟਰ ਜਸਵਿੰਦਰ ਸਿੰਘ ਜਸਵਾਲ, ਬਲਵੀਰ ਸਿੰਘ ਸਮਰਾ, ਸੰਨੀ ਸੈਣੀ, ਜੋਤੀ, ਪਰਮਦੀਪ ਸਿੰਘ ਪੰਮਾ ਸਾਬਕਾ ਪੰਚ, ਜੋਰਾਵਰ ਸਿੰਘ, ਜਗਰਾਜ ਸਿੰਘ ਖਜ਼ਾਨਚੀ, ਜਸਵੀਰ ਸਿੰਘ, ਹਰਜਿੰਦਰ ਸਿੰਘ, ਭੁਪਿੰਦਰਜੀਤ ਸਿੰਘ, ਆਸ਼ੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦਿਹਾਣਾ ਵਿਖੇ ਜੋ ਖੇਡ ਸਟੇਡੀਅਮ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਜਿਸ ਦੀ ਲਾਗਤ ਤਕਰੀਬਨ 29 ਲੱਖ ਦੀ ਹੈ, ਉਸ ਦੇ ਲਈ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਤੇ ਇਸ ਦੇ ਨਾਲ ਨਾਲ ਸਾਡੇ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਤਿਕਾਰਯੋਗ MP ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਅਗਵਾਈ ਹੇਠ ਪੂਰੇ ਹਲਕੇ ਦੇ ਵਿੱਚ 9 ਕਰੋੜ ਤੋਂ ਜ਼ਿਆਦਾ ਦੀ ਲਾਗਤ ਦੇ ਨਾਲ ਜੋ ਹੈ ਖੇਡ ਸਟੇਡੀਅਮ ਦੇ ਲਈ ਜੋ ਹੈ ਰਾਸ਼ੀ ਆਈ ਹੈ। ਉਸ ਦੇ ਲਈ ਮੈਂ ਸਾਰੇ ਹਲਕੇ ਨੂੰ ਵਧਾਈ ਦਿੰਦਾ ਹਾਂ। ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਹੈ, ਜਿਸ ਦੇ ਵਿੱਚ ਪੰਜਾਬ ਦੇ ਯੂਥ ਦੇ ਲਈ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨ ਦੇ ਲਈ ਇੱਕ ਬਹੁਤ ਵੱਡਾ ਕਦਮ ਹੈ ਇਹ, ਜਿਹਦੇ ਨਾਲ ਅਸੀਂ ਜਦੋਂ ਖੇਡ ਸਟੇਡੀਅਮ, ਵਧੀਆ ਵਧੀਆ ਫੈਸਿਲਿਟੀਜ਼ ਜੋ ਸਹੂਲਤਾਂ ਦੇਵਾਂਗੇ ਖਿਡਾਰੀਆਂ ਨੂੰ, ਉਹ ਉਸੇ ਤਰ੍ਹਾਂ ਹੀ ਖੇਡ ਦੇ ਵਿੱਚ ਹੋਰ ਰੁਚੀ ਰੱਖਣਗੇ, ਹੋਰ ਪ੍ਰੇਰਿਤ ਹੋਣਗੇ, ਹੋਰ ਜੋਸ਼ੀਲੇ ਹੋਣਗੇ, ਤਾਂ ਹੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਤੇ ਇਸ ਦੇ ਨਾਲ ਨਾਲ ਦਿਹਾਣੇ ਨਗਰ ਦੇ ਵਿੱਚ ਵੀ ਬਹੁਤ ਕੰਮ ਹੋਏ ਆ, ਬਹੁਤ ਕੰਮ ਚੱਲ ਰਹੇ ਨੇ। ਨਾਲ ਨਾਲ ਜੇ ਅਸੀਂ ਗੱਲ ਕਰੀਏ ਪਿੰਡ ਦਿਹਾਣੇ ਦੇ ਵਿੱਚ ਮੰਡੀ ਦਾ ਜੋ ਹੈ ਕੰਮ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ, ਬਸ ਖਤਮ ਹੋਣ ਵਾਲਾ ਹੈ। ਤੇ ਨਾਲ ਨਾਲ ਜੋ ਬੱਡੋਂ ਤੋਂ ਦਿਹਾਣੇ ਵਾਲੀ ਸੜਕ ਬਣੀ ਹੈ, ਇਸ ਤਰ੍ਹਾਂ ਹੀ ਹੋਰ ਵੀ ਬਹੁਤ ਸੜਕਾਂ ਬਣ ਰਹੀਆਂ ਹੈ। ਤੇ ਨਾਲ ਨਾਲ ਪਿੰਡ ਦਿਹਾਣੇ ਦੇ ਵਿੱਚ ਜਿਮ ਦਾ ਕੰਮ ਚੱਲ ਰਿਹਾ, ਸੀਵਰੇਜ ਦਾ ਕੰਮ ਚੱਲ ਰਿਹਾ, ਗਲੀਆਂ ਦਾ ਬਹੁਤ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਵਿਕਾਸ ਦੇ ਕਾਰਜ ਫੁੱਲ ਸਪੀਡ ਤੇ ਚੱਲ ਰਹੇ ਨੇ, ਪੂਰੇ ਹਲਕੇ ਦੇ ਵਿੱਚ ਹੀ ਚੱਲ ਰਹੇ ਨੇ। ਤੇ ਮੈਂ ਆਪਣੇ ਸਾਰੇ ਜੋ ਸਰਪੰਚ ਸਾਹਿਬ, ਸਾਰੀ ਗ੍ਰਾਮ ਪੰਚਾਇਤ ਦਾ, ਸਾਰੇ ਲੰਬੜਦਾਰ ਸਾਹਿਬਾਨ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, NRI ਵੀਰ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਦਰੀ ਬਾਬੇ ਸਪੋਰਟਸ ਕਲੱਬ, ਸਮੂਹ ਗ੍ਰਾਮ ਪੰਚਾਇਤ ਪਿੰਡ ਦਿਹਾਣਾ ਤੇ NRI ਵੀਰਾਂ ਵੱਲੋਂ ਰਲ ਕੇ ਪੰਜਵਾਂ ਸਾਲਾਨਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਇਹ ਟੂਰਨਾਮੈਂਟ ਸੀ, ਜਿਸ ਦਾ ਅੱਜ ਫਾਈਨਲ ਮੈਚ ਜਿਹੜਾ ਓਪਨ ਵਰਗ ਦਾ ਪਿੰਡ ਭਾਮ ਅਤੇ ਬਘਾਣਾ ਦੇ ਵਿੱਚ ਹੋਇਆ, ਜਿਹਦੇ ਵਿੱਚ ਭਾਮ ਜਿਹੜੀ ਆ ਉਹ ਜੇਤੂ ਰਹੀ 1-0 ਨਾਲ। 50 ਕਿਲੋ ਵਰਗ ਦਾ ਜਿਹੜਾ ਮੈਚ ਸੀ ਉਹ ਹਰਮੋਇਆ ਤੇ ਭਵਿਆਣੇ ਦੇ ਵਿਚਕਾਰ ਹੋਇਆ, ਜਿਹਦੇ ਵਿੱਚ ਭਵਿਆਣਾ ਜਿਹੜਾ ਉਹ ਜੇਤੂ ਰਿਹਾ। ਇਸ ਤੋਂ ਇਲਾਵਾ 40 ਜਿਹੜਾ 40 ਪਲੱਸ ਉਮਰ ਦੇ ਬੱਚੇ ਸੀਗੇ ਨੌਜਵਾਨ ਸਾਡੇ ਜਿਹੜੇ, ਉਹਨਾਂ ਦਾ ਮੈਚ ਹੋਇਆ। ਛੋਟੀਆਂ ਛੋਟੀਆਂ ਹੋਰ ਜਿਹੜੀਆਂ ਉਹ ਖੇਡਾਂ ਹੋਈਆਂ ਨੇ। ਇਸ ਮੌਕੇ ਜਿਹੜਾ ਇਨਾਮਾਂ ਦੀ ਵੰਡ ਸੀ ਉਹ ਸਾਡੇ ਇਲਾਕੇ ਦੇ ਡਾਕਟਰ ਸਾਹਿਬ, ਡਾਕਟਰ ਇਸ਼ਾਂਕ ਕੁਮਾਰ ਜੀ, ਉਹਨਾਂ ਵੱਲੋਂ ਕੀਤੀ ਗਈ। ਤੇ ਅੱਜ ਸਾਡੇ ਲਈ ਖੁਸ਼ੀ ਵਾਲੀ ਦਿਨ ਸੀ, ਕਿਉਂਕਿ ਜਿੱਥੇ ਅਸੀਂ ਖੜ੍ਹੇ ਹਾਂ ਇਸ ਗਰਾਊਂਡ ਦੇ ਨਾਲ ਨਾਲ ਅੱਜ ਸਾਨੂੰ 29 ਲੱਖ ਦੀ ਲਾਗਤ ਨਾਲ ਇੱਕ ਖੇਡ ਸਟੇਡੀਅਮ ਜਿਹੜਾ ਉਹ ਮਿਲਿਆ, ਜਿਸ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਡਾਕਟਰ ਸਾਹਿਬ ਵੱਲੋਂ। ਬਹੁਤ ਬਹੁਤ ਧੰਨਵਾਦ ਜੀ।